ਲਗਭਗ ਸਵਾ ਮਹੀਨੇ ਤੋਂ ਜੋ ਲਗਾਤਾਰ ਜੋ ਜਪ ਪ੍ਰਯੋਗ ਚੱਲ ਰਿਹਾ ਸੀ ਸ਼੍ਰੀ ਜੀਵਨ ਨਗਰ ਵਿਖੇ, ਅੱਜ ਉਹਨਾਂ ਦੇ ਸਮਾਪਤੀ ਹੋਈ ਹੈ ਔਰ ਅੱਜ ਸਤਾਰਾਂ ਤਰੀਕ ਜਿਹੜਾ ਕਿ ਪਹਿਲਾ ਦਿਨ ਜਿਹੜਾ ਇਸ ਮੇਲੇ ਦਾ ਮਨਾਇਆ ਜਾ ਰਿਹਾ, ਸਤਾਰਾਂ, ਅਠਾਰਾਂ, ਉੱਨੀ ਅਕਤੂਬਰ ਦੋ ਹਜ਼ਾਰ ਪੱਚੀ। ਔਰ ਇਸ ਮੇਲੇ ਦੇ ਵਿੱਚ ਪਿੱਛੇ ਜੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ, ਜਿੱਥੇ ਕਿ ਇੱਕ ਗੱਡਾ ਨਵਾਂ ਬਣਾਇਆ ਜਾ ਰਿਹਾ ਹੈ। ਇਹ ਵਾਲੀ ਜਿਹੜੀ ਸਵਾਰੀ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਕੀਤੀ ਸੀਗੀ ਤੇ ਇਹਨਾਂ ਦੇ ਨਾਲ ਅਸੀਂ ਜਿਹੜੇ ਇੱਥੇ ਕਾਰੀਗਰ ਆਏ ਨੇ ਨਵਾਂ ਸ਼ਹਿਰ, ਜਲੰਧਰ ਔਰ ਸੰਤ ਨਗਰ ਤੋਂ, ਲਗਾਤਾਰ ਜੋ ਲਗਭਗ ਵੀਹ ਦਿਨਾਂ ਦੇ ਉਪਰੰਤ ਵੀਹ ਦਿਨ ਹੋ ਗਏ ਲਗਾਤਾਰ ਜੋ ਇਸ ਗੱਡੇ ਦੀ ਸੇਵਾ ਨਿਭਾ ਰਹੇ ਨੇ। ਪਿੱਛੇ ਤੁਸੀਂ ਦੇਖ ਸਕਦੇ ਜਿਹੜੇ ਕਿ ਇੱਥੇ ਨਾਰਮਲ ਜਿਹੜੇ ਔਜ਼ਾਰ ਜਿਹੜੇ ਉਹਨਾਂ ਦੇ ਨਾਲ ਹੀ ਇਹ ਗੱਡਾ ਤਿਆਰ ਕੀਤਾ ਜਾ ਰਿਹਾ ਹੈ। ਤੇ ਸੋ ਸਾਥੀਓ, ਤੁਸੀਂ ਦੋਸਤੋ ਸਾਡੇ ਨਾਲ ਬਣੇ ਰਿਹਾ ਜੇ। ਇੱਥੇ ਜਿਹੜੇ ਕਾਰੀਗਰ ਲੱਗੇ ਹੋਏ ਨੇ ਔਰ ਜਿਹੜੇ ਇੱਥੇ ਮੁੱਖ ਜਿਹੜੇ ਸੇਵਾਦਾਰ ਨੇ ਸ਼੍ਰੀ ਜੀਵਨ ਨਗਰ ਵਿਖੇ, ਉਹਨਾਂ ਦੇ ਨਾਲ ਕਰਦੇ ਆ ਗੱਲਬਾਤ ਕਿ ਇਹ ਵਾਲਾ ਜੋ ਗੱਡਾ ਕਿੰਨੇ ਦਿਨ ਤੋਂ ਲਗਾਤਾਰ ਇਸ ਨੂੰ ਕਾਰੀਗਰ ਬਣਾ ਰਹੇ ਨੇ, ਕਿੰਨਾ ਇਸ ਦੇ ਉੱਪਰ ਖਰਚਾ ਆ ਰਿਹਾ, ਕਿਸ ਤਰੀਕੇ ਦੀ ਵਰਤੋਂ ਦੇ ਔਜ਼ਾਰਾਂ ਦੀ ਵਰਤੋਂ ਕੀਤੀ ਗਈ ਹੈ। ਤੇ ਸਾਥੀਓ, ਕਰਦੇ ਆ ਗੱਲਬਾਤ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ।
ਜੋ ਵੀ ਬੰਦਾ ਨਿਤਨੇਮ ਕਰਦਾ ਨਾ, ਭਜਨ ਕਰਕੇ ਕੋਈ ਕੰਮ ਕਰਦਾ, ਉਹਦੀ ਪਾਵਰ ਬਹੁਤ ਹੁੰਦੀ ਹੈ। ਇੱਕ ਬੀਬੀ ਨੇ ਇਹ ਕਾਲੀ ਲੋਈ ਸਾਡੇ ਵਰਤਦੇ ਨੇ ਨਾਮਧਾਰੀ, ਤੇ ਕਾਲੀ ਲੋਈ ਉਹਨੇ ਤਿਆਰ ਕੀਤੀ ਸੀ ਤੇ ਪਾਤਸ਼ਾਹ ਨੂੰ ਮੱਥਾ ਟੇਕਿਆ ਤੇ ਉਹ ਪਹਿਲਾਂ ਚੁੱਪ ਕਰ ਗਏ ਸਤਿਗੁਰੂ ਰਾਮ ਸਿੰਘ ਜੀ, ਤੇ ਫਿਰ ਉਹਨਾਂ ਨੇ ਕਿਹਾ ਵੀ ਅੱਛਾ ਪ੍ਰਦੇਸ 'ਚ ਜਾਵਾਂਗੇ ਤੇ ਫੇਰ ਲੈਣੀ ਪਊ, ਪਰ ਉਹਨੇ ਰੱਖਤੀ। ਜਾਣ ਲੱਗਿਆ ਫਿਰ ਗੱਡੇ ਤੇ ਜਦੋਂ ਅੰਗਰੇਜ਼ ਖੜਿਆ ਨਾ, ਅੰਗਰੇਜ਼ਾਂ ਨੇ, ਉਹ ਅੰਗਰੇਜ਼ ਨੂੰ ਕਹਿੰਦੇ ਸ- ਕਹਿੰਦੇ ਬਿੱਲਿਆ ਤੂੰ ਮਖੌਲ ਕਰਦਾ, ਕਹਿੰਦੇ ਗਰਮੀਆਂ ਨੂੰ ਤੈਨੂੰ ਸਤਾਵਾਂਗੇ, ਕਹਿੰਦੇ ਦੇਖੀ। ਤੇ ਇਸ ਕਰਕੇ ਇਹ ਅੰਗਰੇਜ਼ ਜਿਹੜੇ ਨਾ, ਕੋਈ ਵੀ ਬੰਦਾ ਸਹੀ ਹੈ ਜਿਹੜਾ, ਉਹਨੂੰ ਜ਼ੀਰੋ ਤੇ ਲਿਆਉਂਦੇ ਆ। ਕਿਉਂ ਲਿਆਉਂਦੇ ਆ? ਕਿ ਸਾਡੀ ਸੀਟ ਨਾ ਹਿੱਲ ਜਾਏ।
ਹਾਂਜੀ ਹਾਂਜੀ।
ਹਾਂ, ਜਿਹੜਾ ਭਜਨ ਕਰਦਾ ਉਹਦੀ ਪਾਵਰ ਜ਼ਿਆਦਾ ਹੁੰਦੀ ਹੈ। ਕੱਲਾ ਇਹ ਨਹੀਂ ਵੀ ਪੈਸੇ ਵਾਲੀ ਪਾਵਰ ਪਾਵਰ ਹੁੰਦੀ ਹੈ, ਭਜਨ ਵਾਲੀ ਤਾਂ ਅੰਦਰ ਬੈਠਾ ਹੋਵੇ ਹਿਲਾ ਦਿੰਦਾ ਬੰਦਾ।
ਤੇ ਬਾਬਾ ਜੀ, ਕਿੰਨੇ ਦਿਨਾਂ ਤੋਂ ਜਿਹੜਾ ਇਹ ਗੱਡਾ ਤੁਸੀਂ ਤਿਆਰ ਕਰ ਰਹੇ ਜੀ, ਲਗਭਗ ਕਿੰਨੇ ਦਿਨ ਲੱਗੇ ਆ?
ਨਹੀਂ, ਅਸੀਂ ਇਹ ਆ ਹੁਣ ਜਿਹੜਾ ਇਹ ਪਤਾ ਕੀ ਆ ਵੀ ਜਦੋਂ ਬਾਜ਼ਾਰ ਜਾਣਾ ਪੈਂਦਾ ਨਾ ਤੇ ਉੱਥੇ ਦਿਹਾੜੀ ਪੌਣੀ ਦਿਹਾੜੀ ਵੀ ਖਰਾਬ ਹੋ ਜਾਂਦੀ।
ਹਾਂਜੀ, ਅੱਛਾ ਜੀ।
ਤੇ ਉੱਦਾਂ ਜੇ ਗਾਂਹ ਕਿਸੇ ਨੇ ਬਣਾਉਣਾ ਹੋਵੇ ਤਾਂ ਸਾਨੂੰ ਦੱਸ ਹੋਵੇ, ਅਸੀਂ ਦੱਸ ਸਕਦੇ ਵੀ ਇੰਨਾ ਟਾਈਮ ਲੱਗਦਾ। ਉਹਦਾ ਜੇ ਲੱਕੜ ਸਮੇਤ ਕਰਨਾ ਹੋਵੇ ਤਾਂ ਪੌਣੇ ਤਿੰਨ ਲੱਖ ਰੁਪਈਆ ਘੱਟ ਤੋਂ ਘੱਟ ਲੱਗਦਾ।
ਤੇ ਕਿਸ ਕਿਸਮ ਦੀ ਜਿਹੜੀ ਇਹਨੂੰ ਲੱਕੜ ਵਰਤੀ ਗਈ ਹੈ? ਲੱਕੜ ਕਿਹੜੀ ਟਾਹਲੀ ਵਰਤੀ ਗਈ ਜੀ।
ਇਹ ਟਾਹਲੀ ਟਾਹਲੀ ਦੀ ਹੈ ਜੀ। ਹਾਂਜੀ ਹਾਂਜੀ।
ਤੇ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ, ਤੁਸੀਂ ਨਾਲ ਲੱਗੇ ਹੋ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਇਹ ਸਾਡੇ ਸਤਿਗੁਰਾਂ ਦਾ ਚੀਜ਼ ਸੀਗੀ, ਉਹਨਾਂ ਨੇ ਮਾਨਤਾ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਬਾਰੇ ਜਾਣੂ ਹੋ ਸਕਦੇ ਨੇ, ਇਹਦੇ ਇਤਿਹਾਸ ਲੈ ਕੇ ਜਾਂਦਾ ਅੰਗਰੇਜ਼ ਲੁਧਿਆਣੇ ਤੱਕ। ਤੇ ਅਸੀਂ ਉਹਨਾਂ ਦੇ ਸਿੱਖ ਆ। ਮੇਰਾ ਛੋਟਾ ਜਿਹਾ ਕੰਮ ਆ ਕੂਕਾ ਫਰਨੀਚਰ, ਚੰਡੀਗੜ੍ਹ ਰੋਡ ਤੇ ਨਵਾਂ ਸ਼ਹਿਰ ਆ। ਤਾਂ ਅਸੀਂ ਉਹਦੇ ਜੁੜੇ ਉਹਦੇ ਨਾਲ, ਸਾਡੀ ਸ਼ਰਧਾ ਸੀ, ਇਸ ਕਰਕੇ ਬਣਾਇਆ ਆਪ ਇਹ।
ਇਸ ਤੋਂ ਪਹਿਲਾਂ ਭਾਈ ਤੁਸੀਂ ਕਿੰਨੇ ਗੱਡੇ ਬਣਾ ਚੁੱਕੇ ਹੁਣ ਤੱਕ?
ਨਹੀਂ, ਗੱਡੇ ਨਹੀਂ, ਸਾਡੇ ਬਜ਼ੁਰਗ ਬਣਾਉਂਦਾ ਸੀ ਪਹਿਲਾਂ, ਅਸੀਂ ਨਹੀਂ ਬਣਾਇਆ ਹੈਗਾ।
ਤੁਹਾਡੇ ਬੱਚੇ ਨੇ।
ਅਸੀਂ ਉੱਦਾਂ ਇਹ ਪਾਰਟੀਸ਼ਨ ਕਰਦੇ ਰਹੇ, ਪਲਾਣੀ ਪਲੂਣੀ ਇੱਦਾਂ ਦੇ ਕੰਮ ਸੂਗੜੀ ਪਾਉਂਦੇ ਸੀਗੇ। ਅਸੀਂ ਗੱਡੇ ਨਹੀਂ ਨਵੇਂ ਬਣਾਏ ਹੈਗੇ।
ਇਹਦੇ ਵਿੱਚ ਕੁਝ ਵੱਖਰੇ ਔਜ਼ਾਰਾਂ ਦੀ ਵਰਤੋਂ ਕੀਤੀ ਗਈ ਕਿ ਜਿਹੜੇ ਨਾਰਮਲ ਔਜ਼ਾਰ ਹੁੰਦੇ ਉਹ ਹੀ ਵਰਤੇ ਗਏ ਆ?
ਨਹੀਂ, ਇਹ ਤਾਂ ਨੋਰਮਲ ਹੀ ਸੀਗੇ, ਜਿੱਦਾਂ ਆਮ ਵਰਤਦੇ ਹੈਗੇ ਆ।
ਧਿਆਨ ਰੱਖੋ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਤੁਸੀਂ ਵੀ ਨਾਲ ਅ, ਪੂਰੀ ਸਹਾਇਤਾ ਕੀਤੀ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਗੱਡਾ ਬਣਾ ਰਹੇ ਜੇ?
ਗੱਡਾ ਜੀ ਸਾਡੇ ਬਜ਼ੁਰਗ ਤੇ ਅਸੀਂ ਆਪ ਖੁਦ ਬਣਾ ਰਹੇ ਹਾਂ ਗੱਡਾ। ਪਹਿਲਾਂ ਅਸੀਂ ਗੱਡੇ ਹੀ ਬਣਾਉਂਦੇ ਹੁੰਦੇ ਸੀ। ਉਹ ਤੋਂ ਬਾਅਦ ਫਿਰ ਇਹ ਗੱਡਾ ਇੱਥੇ ਤਿਆਰ ਕਰਨਾ ਸੀ, ਇਹਨਾਂ ਨੇ ਆਖਿਆ ਸਾਡੇ ਨਾਲ ਮਦਦ ਕਰੋ ਤੇ ਅਸੀਂ ਗੱਡਾ ਫਿਰ ਅਸੀਂ ਆਪਣੇ ਆਪ ਲੱਕੜ ਆਰੇ ਤੇ ਇੱਥੋਂ ਲਿਜਾ ਕੇ ਸਾਰੀ ਲੱਕੜ ਚੀਰ ਕੇ ਟਾਹਲੀ ਦੀ, ਪੂਰੀ ਵਧੀਆ ਟਾਹਲੀ ਦੀ ਚੀਰ ਕੇ ਲੱਕੜ ਫਿਰ ਇਹ ਸਾਰਾ ਗੱਡਾ ਇੱਥੇ ਤਿਆਰ ਕੀਤਾ।
ਤੇ ਲਗਭਗ ਕਿੰਨੇ ਦਿਨ ਹੋ ਗਏ ਹੋਰ ਲੱਗ ਜਾਣੇ ਗੱਡੇ ਤਿਆਰ ਕਰਨ?
ਇਹ ਬਿਲਕੁਲ ਤਿਆਰ ਹੈ ਜੀ ਇਸ ਟਾਈਮ ਤੇ।
ਤਿਆਰ ਹੈ
ਅਸੀਂ ਪਹਿਲੀ ਤਰੀਕ ਤੇ ਇਹਨੂੰ ਲੱਗੇ ਸੀ, ਕੁਛ ਟਾਈਮ ਅਸੀਂ ਸਾਨੂੰ ਸਮਾਨ ਇਕੱਠਾ ਕਰਨ ਲੱਗਿਆ ਲੱਗ ਗਿਆ।
ਲਗਭਗ ਇਹਦੇ ਸਤਾਰਾਂ ਅਠਾਰਾਂ ਦਿਨ ਹੋ ਗਏ ਨੇ।
ਹਾਂਜੀ, ਇਹਦੇ ਵਿੱਚ ਫਿਰ ਪਾਲਸ਼ ਆ ਗਏ, ਪਾਲਸ਼ ਵਾਲੇ ਆ ਗਏ, ਉਹਨਾਂ ਨੇ ਤਿੰਨ ਚਾਰ ਦਿਨ ਉਹ ਵੀ ਸਾਡੇ ਜਿਹੜੇ ਆ ਨਾ ਮਤਲਬ ਕਿ ਨਹੀਂ ਲੱਗਿਆ ਗਿਆ।
ਠੀਕ ਹੈ ਜੀ, ਧੰਨਵਾਦ ਭਾਜੀ। ਭਾਜੀ, ਕੀ ਕਹਿਣਾ ਚਾਹੋਗੇ?
ਇਹ ਗੱਡਾ ਜੀ ਸਤਿਗੁਰੂ ਰਾਮ ਸਿੰਘ ਦੀ ਯਾਦ ਤੋਂ ਆਉਂਦਾ ਹੈ ਸਾਨੂੰ। ਜਿਹੜੇ ਪਰ ਪ੍ਰਦੇਸ਼ ਗਏ ਨੇ, ਉਹਨਾਂ ਦੀ ਯਾਦ ਸਾਨੂੰ ਤਾਜ਼ੀ ਕਰਦੀ, ਬੱਚਿਆਂ ਨੂੰ ਸੇਧ ਦੇਣਗੇ। ਗੱਡੇ ਤੋਂ ਵੇਖ ਕੇ ਵੀ ਸਤਿਗੁਰੂ ਰਾਮ ਸਿੰਘ ਜੀ ਤੇ ਬਹਿ ਕੇ ਗਏ ਨੇ, ਲੁਧਿਆਣੇ ਤੱਕ ਗੱਡੇ ਤੇ ਗਏ ਨੇ। ਜਿਹੜੀ ਗਾਡੀ ਨੇ ਉਹਨਾਂ ਦੇ ਵੀ ਯਾਦ ਆਏਗੀ ਸੰਗਤ ਨੂੰ ਤੇ ਬੱਚਿਆਂ ਨੂੰ ਸੇਧ ਮਿਲੇਗੀ ਇਹ ਤੋਂ।
ਠੀਕ ਹੈ ਜੀ, ਧੰਨਵਾਦ। ਹਾਂਜੀ ਭਾਜੀ।
ਹਾਂਜੀ, ਇਹ ਅਠਾਰਾਂ ਸੌ ਬਹੱਤਰ ਦੇ ਵਿੱਚ ਜਦੋਂ ਸਤਿਗੁਰੂ ਰਾਮ ਸਿੰਘ ਜੀ ਨੂੰ ਅੰਗਰੇਜ਼ਾਂ ਨੇ ਲੈ ਕੇ ਗਏ ਨੇ, ਉਦੋਂ ਭੈਣੀ ਸਾਹਿਬ ਤੋਂ ਲੁਧਿਆਣੇ ਦੇ ਗੱਡੇ ਤੇ ਸਵਾਰੀ ਕਰਕੇ ਗਏ ਨੇ ਤੇ ਉਸ ਯਾਦ ਦੇ ਵਿੱਚ ਗੱਡੇ ਦੀ ਨਿਸ਼ਾਨੀ ਗਈ ਸੀ ਵੀ ਵੀ ਸਾਧ ਸੰਗਤ ਨੂੰ ਜਿਹੜਾ ਗੱਡੇ ਤੇ ਬਿਠਾ ਕੇ ਸਤਿਗੁਰੂ ਰਾਮ ਸਿੰਘ ਜੀ ਗਏ ਨੇ। ਉਸ ਟਾਈਮ ਤੇ ਇੱਕ ਆਪ ਜੀ ਤਸਵੀਰ ਵੀ ਦੇਖੀ ਵੀ ਸਾਧ ਸੰਗਤ ਕਾਫੀ ਜ਼ਿਆਦਾ ਪਿੱਛੇ ਵਿਲਕਦੀ ਪਈ ਹੈ ਤੇ ਉਹ ਨਿਸ਼ਾਨੀ ਸਤਿਗੁਰੂ ਰਾਮ ਸਿੰਘ ਦੀ ਯਾਦ ਨੂੰ ਵੀ ਯਾਦ ਕਰਨ ਦੇ ਵਾਸਤੇ ਵੀ ਇਹ ਗੱਡਾ ਤਿਆਰ ਕੀਤਾ ਗਿਆ ਜੀ, ਸੰਗਤ ਦੇ ਵਾਸਤੇ ਜੀ, ਦਰਸ਼ਨਾਂ ਦੇ ਵਿੱਚ।
ਭਾਜੀ, ਕੀ ਉਹਨਾਂ ਟਾਈਮਾਂ ਵਿੱਚ ਹੁੰਦੇ ਗੱਡੇ ਸੀ ਜਾਂ ਕਿ ਇੱਕ ਅਲੱਗ ਸਵਾਰੀ ਵਰਤੀ ਗਈ ਸੀ?
ਨਹੀਂ ਜੀ, ਉਸ ਟਾਈਮ ਤੇ ਘੋੜੇ ਸਵਾਰੀ ਵੀ ਹੁੰਦੀ ਸੀ, ਪਰ ਉਸ ਟਾਈਮ ਤੇ ਸਤਿਗੁਰੂ ਰਾਮ ਸਿੰਘ ਜੀ ਨੇ ਆਖਿਆ ਸੀ ਵੀ ਇਸ ਜਿਹੜਾ ਸੇਵਕ ਸੇਵਕ ਨੇ ਆਖਿਆ ਸੀ ਵੀ ਸੱਚੇ ਪਾਤਸ਼ਾਹ ਜੀ, ਆਪ ਜੀ ਲੁਧਿਆਣੇ ਜਾਣਾ ਹੈ ਤੇ ਆਪ ਜੀ ਕਿਹੜੀ ਘੋੜੀ ਤੇ ਸਵਾਰੀ ਕਰੋਗੇ? ਪਰ ਉਸ ਟਾਈਮ ਤੇ ਸਤਿਗੁਰੂ ਰਾਮ ਸਿੰਘ ਹੁਕਮ ਕੀਤਾ ਵੀ ਗਾਡੀ ਸਿੰਘ ਨੂੰ ਕਹੋ ਵੀ ਗੱਡਾ ਤਿਆਰ ਕਰੇ ਤੇ ਅਸੀਂ ਗੱਡੇ ਤੇ ਹੀ ਜਾਵਾਂਗੇ। ਉਸ ਤਾਂ ਕਰਕੇ ਇਹ ਵੀ ਜਿਹੜੀ ਗੱਡੇ ਦੀ ਨਿਸ਼ਾਨੀ ਜਿਹੜੀ ਤਿਆਰ ਕੀਤੀ ਗਈ ਹੈ।
ਭਾਜੀ, ਜੋ ਅੱਜ ਅੱਸੂ ਦਾ ਮੇਲਾ ਸ਼ੁਰੂ ਹੋ ਚੁੱਕਾ, ਲਗਭਗ ਤਿੰਨ ਦਿਨ ਤੱਕ ਚੱਲੇਗਾ, ਥੋੜਾ ਜਿਹਾ ਇਸ ਮੇਲੇ ਬਾਰੇ ਡਿਟੇਲ ਦਿਓ ਵੀ ਇਹ ਕਿਸ ਸ਼੍ਰੀ ਸਤਿਗੁਰੂ ਜੀ ਨੇ, ਕਿਹਨਾਂ ਨੇ ਇਹ ਵਾਲੀ ਜਿਹੜੀ ਸ਼ੁਰੂਆਤ ਕਰਾਈ ਸੀ ਅੱਸੂ ਦੇ ਜਿਹੜੇ ਮਹੀਨੇ ਵਿੱਚ ਜਿਹੜਾ ਜਪ ਪ੍ਰਯੋਗ ਰੱਖਿਆ ਜਾਂਦਾ ਹੈ?
ਹਾਂਜੀ, ਇਹ ਸਤਿਗੁਰੂ ਪ੍ਰਤਾਪ ਸਿੰਘ ਜੀ ਦੀ ਕਿਰਪਾ ਹੋਈ ਸੀ ਉਹਨਾਂ ਨੇ ਇਹ ਅੱਸੂ ਦਾ ਮੇਲਾ ਜਿਹੜਾ ਵੀ ਜਪ ਜੋ ਵੈਸੇ ਤੇ ਇਹ ਜੇਠ ਹਾ ਹਾੜ ਦੇ ਮਹੀਨੇ 'ਚ ਸ਼ੁਰੂ ਕੀਤਾ ਸੀਗਾ, ਪਰ ਉਸ ਟਾਈਮ ਤੇ ਗਰਮੀ ਕੁਛ ਜ਼ਿਆਦਾ ਹੋ ਗਈ। ਫਿਰ ਸਤਿਗੁਰੂ ਜਗਜੀਤ ਸਿੰਘ ਜੀ ਨੇ ਇਹਨੂੰ ਵੀ ਅੱਸੂ ਦੇ ਮਹੀਨੇ 'ਚ ਲੈ ਆਂਦਾ ਵੀ ਉਹਦੇ ਨਾ ਜ਼ਿਆਦਾ ਗਰਮੀ ਤੇ ਨਾ ਜ਼ਿਆਦਾ ਠੰਡ ਹੈ, ਵੀ ਸਹੀ ਮੌਸਮ ਦੇ ਆਧਾਰ 'ਤੇ ਵੀ ਸਾਧ ਸੰਗਤ ਦੇ ਵਾਸਤੇ। ਫਿਰ ਇਸ ਨੂੰ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਨੀਲੋ ਨਹਿਰ ਪੰਜਾਬ ਦੇ ਵਿੱਚ ਚਾਲੀ ਦਿਨ ਉੱਥੇ ਤਪੱਸਿਆ ਕੀਤੀ ਸੀ ਤੇ ਉਹ ਆਏ ਸਾਲ ਹੀ ਇਸ ਤਰ੍ਹਾਂ ਤਪੱਸਿਆ ਕਰਦੇ ਹਨ ਚਾਲੀ ਦਿਨ ਦੀ। ਤੇ ਉਸ ਯਾਦ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਜੀ ਦੀ ਯਾਦ ਵਿੱਚ ਫਿਰ ਸਤਿਗੁਰੂ ਜਗਜੀਤ ਸਿੰਘ ਜੀ ਨੇ ਇਹ ਲੜੀਵਾਰ ਹੀ ਅੱਸੂ ਦੇ ਮਹੀਨੇ ਦੇ ਵਿੱਚ ਜਪ ਜੋ ਸਾਧ ਨੂੰ ਸਾਧਨਾ ਕਰਨ ਦੇ ਵਾਸਤੇ ਇਹ ਸ਼ੁਰੂਆਤ ਕੀਤੀ ਹੋਈ ਸੀ। ਉਹ ਲਗਾਤਾਰ ਕਾਫੀ ਸਾਲ ਲਗਾਤਾਰ ਇਹ ਚੱਲ ਰਿਹਾ ਜੀ।
ਤੇ ਆਈਆਂ ਹੋਈਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੀ ਸਾਧ ਸੰਗਤ ਨੂੰ ਇਹ ਅਰਜ਼ ਬੇਨਤੀ ਕਰਦੇ ਆ ਵੀ ਸਤਿਗੁਰਾਂ ਦੇ ਉਪਦੇਸ਼ ਹੁੰਦੇ ਨੇ, ਕਥਾ ਕੀਰਤਨ ਹੁੰਦਾ ਹੈ, ਵੀ ਉਹਨਾਂ ਨੂੰ ਸੁਣ ਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰੋ, ਉਹਨਾਂ ਨੂੰ ਆਪਣੇ ਮਨ 'ਚ ਵਸਾਓ ਤੇ ਆਪਣੇ ਜੀਵਨ ਸੁਖੀ, ਕਿਉਂਕਿ ਸਤਿਗੁਰੂ ਦੇ ਉਪਦੇਸ਼ ਜਿਹੜੇ ਨੇ ਜੀਵਨ ਜਿਹੜਾ ਸਾਧ ਸੰਗਤ ਦੇ ਖੁਸ਼ ਵੀ ਸੁੱਖ ਦੇ ਵਾਸਤੇ ਹੁੰਦਾ ਹੈ। ਵੀ ਆਪ ਜੀ ਉਹਨਾਂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਤੇ ਜਿਹੜੇ ਆਪਣੇ ਆਉਣ ਵਾਲੇ ਬੱਚਿਆਂ ਨੂੰ ਲਿਆਓ, ਉਹ ਬੱਚੇ ਸੁਣਨਗੇ, ਆਪਣੀ ਪਿਛੋਕੜ ਦੇ ਨਾਲ ਜੁੜਨਗੇ ਵੀ ਇਹ ਮੇਲੇ ਕਾਹਦੇ ਵਾਸਤੇ ਹੁੰਦੇ ਨੇ, ਕਿਉਂ ਮਨਾਏ ਜਾਂਦੇ ਨੇ, ਤੇ ਇਸ ਦੀ ਜਾਣਕਾਰੀ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪ੍ਰਤੀ ਸ਼ਰਧਾ, ਇਸ ਵਾਸਤੇ ਇਹ ਜਿਹੜੇ ਮੇਲੇ ਸਾਧ ਸੰਗਤ ਕਿਰਪਾ ਕਰ ਰਹੀ ਹੈ, ਆ ਰਹੀ ਹੈ। ਆਪ ਵੇਖਿਆ ਹਜ਼ਾਰਾਂ ਦੀ ਗਿਣਤੀ ਵਿੱਚ ਸਾਧ ਸੰਗਤ ਇੱਥੇ ਆਈ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸੇਵਾ ਕਰ ਰਹੇ, ਮਾਈ ਭਾਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਜੋੜਿਆਂ ਦੀ ਸੇਵਾ ਕਰ ਰਿਹਾ, ਕੋਈ ਚਰਨ ਪੂੰਝ ਦੀ ਸੇਵਾ ਕਰ ਰਿਹਾ, ਕੋਈ ਹੋਰ ਪਾਰਕਿੰਗ ਦੀ ਸੇਵਾ ਕਰ ਰਿਹਾ, ਕੋਈ ਝਾੜੂ ਦੀ ਸੇਵਾ ਕਰ ਰਿਹਾ। ਵੀ ਲੱਖ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸਾਧ ਸੰਗਤ ਇੱਥੇ ਆਣ ਕੇ ਸੇਵਾ ਕਰਦੀ ਹੈ ਸ਼ਰਧਾ ਦੇ ਨਾਲ।
ਠੀਕ ਹੈ ਜੀ, ਧੰਨਵਾਦ।